ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸਰਜੀਤਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਾਈ ਨੂੰ ਬਠਿੰਡਾ ਪੈਂਦਾ ਏ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਬਾਈ ਦੇ ਚਾਰ ਐਨੀਮਲ, ਇੱਕ ਤੋਕੜ ਪਸ਼ੂ ਸੇਲ ਆ ਤੇ ਤਿੰਨ ਪਸ਼ੂ ਬਾਈ ਦੇ ਗੱਭਣ ਸੇਲ ਆ। ਸਾਰੇ ਪਸ਼ੂ ਬਾਈ ਦੇ ਚੰਗੇ ਫੁੱਲ ਜਾਤ ਬਰੀਡ ਵਾਲੇ ਆ ਤੇ ਬਾਈ ਮੇਲਿਆਂ 'ਚ ਵੀ ਪਸ਼ੂ ਲੈ ਕੇ ਜਾਂਦਾ ਰਿਹਾ, ਉਹ ਵੀ ਆਪਾਂ ਪੂਰੀ ਜਾਣਕਾਰੀ ਲਵਾਂਗੇ ਬਾਈ ਤੋਂ, ਕਿਹੜੇ ਕਿਹੜੇ ਮੇਲੇ ਤੇ ਚੈਂਪੀਅਨ ਪਸ਼ੂ ਆ, ਤੇ ਬਾਕੀ ਡਿਟੇਲ ਆਪਾਂ ਬਾਈ ਤੋਂ ਪੁੱਛ ਲੈਂਦੇ ਆ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਦਲੀਪ ਸਿੰਘ।
ਪਿੰਡ ਜੀ?
ਪਿੰਡ ਦਿਆਲਪੁਰਾ ਭਾਈ ਕਾ ਜੀ।
ਠੀਕ ਆ ਜੀ, ਤੇ ਆਪਣਾ ਘਰ ਬਾਈ ਕਿਹੜੇ ਰੋਡ ਤੇ ਰਹਿ ਜਾਂਦਾ?
ਬਰਨਾਲਾ ਬਾਜਾ ਰੋਡ ਤੇ।
ਬਰਨਾਲਾ ਬਾਜਾ ਰੋਡ ਤੇ ਰਹਿ ਜਾਂਦਾ।
ਹਾਂਜੀ ਹਾਂਜੀ
ਠੀਕ ਆ ਜੀ, ਤੇ ਤਿੰਨ ਐਨੀਮਲ ਬਾਈ ਸੇਲ ਆਪਣੇ?
ਹਾਂਜੀ ਹਾਂਜੀ।
ਤੇ ਜਿਹੜੇ ਬਾਈ ਆਪਣੇ ਮੇਲਿਆਂ ਵਾਲੇ ਚੈਂਪੀਅਨ ਪਸ਼ੂ ਆ, ਤੇ ਕਿਹੜੇ ਮੇਲੇ ਦੇ ਜੇਤੂ ਸੀਗੇ ਜੀ?
ਡਿਸਟ੍ਰਿਕਟ ਪੱਧਰ ਦੇ ਦੋ ਹਜ਼ਾਰ ਸੋਲਾਂ ਤੇ ਦੋ ਹਜ਼ਾਰ ਸਤਾਰਾਂ ਚ ਬਠਿੰਡੇ ਹੋਇਆ ਸੀ।
ਠੀਕ ਆ ਜੀ।
ਉਹਦੇ 'ਚ ਮੇਰੀ ਮੱਝ ਨੇ ਮਤਲਬ ਦੋ ਵਾਰੀ ਤੀਜਾ ਇਨਾਮ ਜਿੱਤਿਆ ਸੀ।
ਠੀਕ ਆ ਜੀ।
ਉਸ ਮੱਝ ਦੀ ਬੇਟੀ ਆ ਮੇਰੇ ਕੋਲੇ ਹੁਣ ਹੈਗੀ। ਉਹ ਮੱਝ ਉਹ ਸੇਲ ਕਰਤੀ ਪਿਛਲੇ ਸਾਲ।
ਇਹ ਉਸ ਮੱਝ ਦੀ ਬੇਟੀ ਆ, ਉਹ ਸੇਲ ਕਰਤੀ ਜੀ ਆਪਾਂ। ਤੇ ਚਵਾਈ 'ਚ ਸੀਗਾ ਬਾਈ ਉਹ?
ਹਾਂਜੀ, ਦੁੱਧ ਮੁਕਾਬਲੇ 'ਚ ਤੇ ਇੱਕ ਕੰਪੀਟੀਸ਼ਨ ਬਿਊਟੀ 'ਚ ਵੀ ਜਿੱਤਿਆ ਸੀਗਾ ਜੀ ਉਹਨੇ।
ਠੀਕ ਆ ਜੀ। ਠੀਕ ਆ ਜੀ, ਦੋ ਇਨਾਮ ਜਿੱਤੇ ਸੀਗੇ ਜੀ।
ਹਾਂਜੀ ਹਾਂਜੀ ਹਾਂਜੀ।
ਉਹ ਸੇਲ ਹੋ ਗਈ ਤੇ ਉਸ ਤੋਂ ਬਾਅਦ ਨਹੀਂ ਬਾਈ ਲੈ ਕੇ ਗਏ ਕੋਈ?
ਬਟਾਲੇ ਲੈ ਗਿਆ ਸੀ।
ਠੀਕ ਆ ਜੀ।
ਹਾਂਜੀ, ਬਟਾਲੇ ਵੀ ਮਤਲਬ ਕਿ ਜਿੱਤ ਗਈ ਸੀ, ਨੌਵੇਂ ਨੰਬਰ ਤੇ ਆਈ ਸੀ ਸਾਡੇ ਤੋਂ।
ਠੀਕ ਆ, ਜਾਣੀ ਲਿਸਟ ਚ ਆਉਂਦੇ ਰਹੇ ਆ ਪਸ਼ੂ ਜੀ।
ਹਾਂਜੀ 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 ਹਾਂਜੀ।
ਠੀਕ ਆ ਜੀ, ਪਸ਼ੂ ਚੰਗੇ ਰੱਖਿਆ ਬਾਈ ਦੇ, ਬਾਕੀ ਤੁਸੀਂ ਦੇਖ ਹੀ ਸਕਦੇ ਆ। ਇਹ ਉਹ ਮੱਝ ਦੀ ਕੱਟੀ ਆ ਜਿਹੜੀ ਦੋ ਹਜ਼ਾਰ ਸੋਲਾਂ ਤੇ ਸਤਾਰਾਂ ਦੀ ਜੇਤੂ ਸੀਗੀ ਜੀ।
ਰਾਜਾ ਸਾਫੂ ਵਾਲਾ ਸਾਹਨ ਦੀ ਬੇਟੀ ਹੈ।
ਰਾੜਾ ਸਾਫੂ ਵਾਲਾ ਜੀ?
ਰਾਜਾ ਸਾਫੂ ਵਾਲਾ।
ਰਾਜਾ ਸਾਫੂ ਵਾਲਾ ਸਾਹਨ ਦੀ ਬੇਟੀ ਆ ਜੀ। ਬਾਕੀ ਇਹਦੀ ਪਹਿਲਾਂ ਤੁਹਾਨੂੰ ਡਿਟੇਲ ਜੀ ਦੱਸ ਦਾਂਗੇ ਮੋਟੀ ਮੋਟੀ, ਪਰ ਇੱਕ ਸਪੈਸ਼ਲ ਬੇਨਤੀ ਹੈ ਕਿ ਇਹ ਮੱਝ ਨਾਟ ਫੋਰ ਸੇਲ ਆ। ਇਹ ਵੈਸੇ ਤੁਹਾਡੀ ਜਾਣਕਾਰੀ ਲਈ ਦੱਸਦੇ ਆ ਕਿ ਕਿਉਂਕਿ ਬਾਈ ਦੇ ਪਸ਼ੂ ਚੰਗੇ ਰੱਖੇ ਹੋਏ ਆ। ਰਾਜਾ ਸਾਫੂ ਵਾਲਾ ਸਾਹਨ ਦੀ ਬੇਟੀ ਆ। ਤੇ ਬਾਈ ਕਿੰਨਾ ਦੁੱਧ ਦਿੱਤਾ ਇਹਨੇ?
ਪਹਿਲੇ ਸੂਏ ਵੀਰੇ ਚੌਦਾਂ ਲੀਟਰ ਦੁੱਧ ਦਿੱਤਾ ਇਹਨੇ।
ਚੌਦਾਂ ਦਿੱਤਾ ਜੀ। ਤੇ ਹੁਣ ਬਾਈ ਸੂਈ ਵੀ ਆ ਇਹ?
ਹਾਂਜੀ ਹਾਂਜੀ। ਨਹੀਂ, ਗੱਭਣ ਆ ਵੀਰੇ, ਡੇਢ ਕੁ ਮਹੀਨਾ ਰਹਿ ਗਿਆ ਸੂਣ ਦਾ।
ਡੇਢ ਮਹੀਨਾ ਬਾਕੀ ਰਹਿ।
ਹਾਂਜੀ ਹਾਂਜੀ।
ਕਿੰਨਵੇਂ ਸੂਏ ਸੂਣਾ ਜੀ ਇਹਦਾ?
ਇਹ ਦੂਜਾ ਸੂਆ ਸੂਈ।
ਦੂਜਾ ਸੂਆ ਸੂਈ। ਤੇ ਹੁਣ ਬਾਈ ਇਹ ਆਈ ਕਿਹੜੇ ਸਾਹਨ ਤੋਂ ਕਰਾਈ ਹੈ ਜੀ?
ਇਹ ਹੈਗੀ ਡਾਇਮੰਡ ਡਾਇਮੰਡ ਹਾਂਜੀ ਹਾਂਜੀ।
ਡਾਇਮੰਡ ਬੁੱਲ ਦਾ। ਠੀਕ ਆ ਜੀ, ਡਾਇਮੰਡ ਬੁੱਲ ਦਾ ਟੀਕਾ ਭਰਾਇਆ ਬਾਈ ਦੱਸਦਾ ਗਾ। ਬਾਕੀ ਜਾਤ ਬਰੀਡ ਦੀ ਇਹ ਚੰਗੀ ਆ, ਸੋਹਣਾ ਕੁੰਡਾ ਸਿੰਗ, ਕੱਦ ਕਾਠ ਚੰਗਾ ਤੇ ਬਿਊਟੀ ਬਹੁਤ ਆ ਜੀ ਮੱਝ ਦੀ, ਦੇਖ ਸਕਦੇ ਹੋ। ਦੁੱਧ ਦਾ ਕੰਮ ਦੇ ਨਾਲ ਨਾਲ ਬਾਈ ਸ਼ੌਂਕ ਦੇ ਤੌਰ ਤੇ ਵੀ ਪਸ਼ੂ ਰੱਖਦੇ ਆ। ਤੇ ਆਪਾਂ ਬਾਈ ਤੋਕੜ ਮੱਝ ਤੋਂ ਸ਼ੁਰੂ ਕਰ ਲਾਂਗੇ।
ਜਿਹੜੀ ਸੇਲ ਆ ਇੱਕ ਨੰਬਰ ਤੋਂ, ਇਹਦੀ ਕੀ ਡਿਟੇਲ ਆ ਜੀ? ਕਿੰਨਵੇਂ ਸੂਏ ਸੂਈ ਵੀ ਹੈ ਜੀ?
ਇਹ ਪਹਿਲਾ ਸੂਆ ਹੀ ਹੈ, ਦੂਜੇ ਸੂਏ ਗੱਭਣ ਆ, ਦੂਜੇ ਸੂਏ ਲਈ।
ਠੀਕ ਆ ਜੀ, ਪਹਿਲੇ ਸੂਏ ਸੂਈ ਆ, ਦੂਜੇ ਸੂਏ ਵਾਸਤੇ ਕਿੰਨੇ ਟਾਈਮ ਦੀ ਗੱਭਣ ਆ ਜੀ?
ਹੁਣ ਇਹ ਚਾਲੀ ਪੰਤਾਲੀ ਦਿਨਾਂ ਦੀ ਹੋ ਗਈ ਜੀ ਗੱਭਣ ਹੁਣ, ਪੰਤਾਲੀ ਕੁ ਦਿਨ ਦੀ।
ਠੀਕ, ਜਾਣੀ ਮੰਨ ਲਓ ਆਪਾਂ ਖਾਲੀ ਮੰਨ ਕੇ ਦੇਣੀ ਆ।
ਹਾਂ ਹਾਂ ਹਾਂ, ਨਹੀਂ ਵੈਸੇ ਬੋਲੀ ਤਾਂ ਨਹੀਂ ਉਹ ਤੋਂ ਬਾਅਦ, ਤੇ ਹੈਗੀ ਤਾਂ ਗੱਭਣ ਹੀ ਆ।
ਠੀਕ ਆ ਜੀ, ਉਹ ਅਗਲੇ ਦੇ ਕਰਮ, ਜਾਣੀ ਜੇ ਕੋਈ ਵੀਰ ਲੈ ਜਾਊਗਾ, ਜੇ ਗੱਭਣ ਰਹਿ ਗਈ ਤਾਂ ਚਲੋ ਅਗਲੇ ਦੇ ਕਰਮ ਆ, ਪਰ ਬਾਈ ਕਹਿੰਦਾ ਖਾਲੀ ਮੰਨ ਕੇ ਦੇਣੀ।
ਹਾਂ, ਹਾਂਜੀ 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 ਹਾਂਜੀ।
ਤੇ ਹੁਣ ਕਿਹੜੇ ਆ ਬਾਈ ਏ ਆਈ ਕਿਹੜੇ ਟੀਕੇ ਤੋਂ ਹੋਈ ਹੈ ਜੀ?
ਇਹ ਤਾਂ ਨਾਰਮਲੀ ਟੀਕਾ ਭਰਿਆ ਹੋਇਆ, ਹਾਂ, ਐਵੇਂ ਗੱਪ ਨਹੀਂ ਮਾਰਦਾ।
ਨਾਰਮਲੀ ਭਰਿਆ ਵਾ। ਠੀਕ ਆ ਜੀ। ਤੇ ਕਿੰਨਾ ਦੁੱਧ ਬਾਈ ਇਸ ਵਕਤ ਨੈਟ ਤਿਆਰ ਆ?
ਇਹ ਇਹਦੇ ਕੋਲੇ ਸੱਤ ਲੀਟਰ ਦੁੱਧ ਆ ਜੀ ਇਸ ਟਾਈਮ।
ਤਿਆਰ ਆ ਦੋਨੇ ਟਾਈਮਾਂ ਦਾ।
ਹਾਂਜੀ ਹਾਂ, ਦੋ ਟਾਈਮ।
ਜੇ ਕੋਈ ਵੀਰ ਚਵਾਈ ਕਰਨੀ ਚਾਹੁੰਦਾ ਹੋਵੇ?
ਬੇਸ਼ੱਕ ਜਿਵੇਂ ਮਰਜ਼ੀ ਚੋਲੇ, ਭਾਵੇਂ ਚਾਰ ਟਾਈਮ ਚੋਲੇ।
ਠੀਕ ਠੀਕ ਆ ਜੀ, ਪੂਰਾ ਤਸੱਲੀ ਵਾਲਾ ਦੁੱਧ ਹੋਊ।
ਹਾਂਜੀ ਹਾਂਜੀ ਹਾਂਜੀ। ਬੱਚਾ ਹੈ ਨਹੀਂ, ਇੱਥੇ ਮਿਲਦੀ ਆ ਫੀਡ ਫੂਡ, ਤੋਂ ਜੋ ਕੁਛ ਮਰਜ਼ੀ ਪਾ ਲਓ।
ਚਾਰ ਤੇ ਹੀ ਮਿਲ ਜਾਂਦੀ ਆ।
ਹਾਂ, ਬਹੁਤ ਜ਼ਿਆਦਾ, ਭਾਵੇਂ ਦੀ ਕੋਈ ਚੋਲੇ, ਬੁੜੀ ਬੰਦਾ ਬੱਚਾ ਚੋਲੇ, ਕੋਈ ਚੋਲੇ।
ਤੇ ਸੀਲ ਸਾਊ ਬਾਈ? ਠੀਕ ਠੀਕ ਆ ਜੀ, ਠੀਕ ਆ ਜੀ। ਬਾਕੀ ਵੀਡੀਓ ਬਣਾਉਣ ਦਾ ਸਮਾਂ ਤੁਸੀਂ ਦੇਖ ਸਕਦੇ ਹੋ, ਗਿਆਰਾਂ ਵੱਜ ਕੇ ਵੀਹ ਮਿੰਟ ਹੋ ਗਏ ਆ।
ਹਾਂ, ਨਫ਼ਰਤ ਨਹੀਂ ਕਰਦੀ ਜਮਾਂ ਹੀ।
ਥੱਲੇ ਵੀ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਕਿਉਂਕਿ ਜੇ ਸ਼ਾਮ ਦੇ ਟਾਈਮ ਵੀਡੀਓ ਬਣਾਉਂਦੇ ਤਾਂ ਹਵਾਨੇ ਦੁੱਧ ਨਾਲ ਭਰੇ ਹੋਣੇ ਜੀ। ਬਾਕੀ ਜਿੰਨਾ ਦੁੱਧ ਬਾਈ ਨੇ ਦੱਸਿਆ ਨੈਟ ਕੰਡੇ ਵਾਲਾ ਤਿਆਰ ਹੋਊਗਾ। ਤਸੱਲੀ ਤੁਸੀਂ ਆਪ ਕਰਨੀ ਆ, ਚਾਹੇ ਦੋ ਟਾਈਮ ਚਵਾਈ ਕਰ ਲਓ ਤੇ ਚਾਹੇ ਚਾਰ ਟਾਈਮ ਚਵਾਈ ਕਰ ਲਓ। ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਸੋਹਣੀ ਆ, ਕੱਦ ਕਾਠ ਚੰਗਾ। ਬਾਕੀ ਜਿੰਨਾ ਦੁੱਧ ਬਾਈ ਨੇ ਦੱਸਿਆ ਆ ਕੇ ਤਸੱਲੀ ਕਰ ਲਿਓ, ਚਾਹੇ ਦੋ ਟਾਈਮ ਚਵਾਈ ਕਰ ਲਿਓ, ਚਾਹੇ ਚਾਰ ਟਾਈਮ ਚਵਾਈ ਕਰ ਲਿਓ। ਲਿਆ ਵੀਰ ਵਾਪਸ। ਬਾਕੀ ਥਣਾਂ ਦੇ ਸਾਈਜ਼ ਸੋਹਣੇ ਆ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ ਦੇਖ ਸਕਦੇ ਹੋ ਤੁਸੀਂ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਕੱਦ ਕਾਠ ਦੇ ਪੱਖ ਤੋਂ ਚੰਗੀ ਆ। ਬਾਈ ਸੱਜਰ ਨੇ ਕਿੰਨਾ ਦੁੱਧ ਦਿੱਤਾ ਇਹਨੇ?
ਇਹਨੇ ਤੇਰਾਂ ਲੀਟਰ ਦੁੱਧ ਦਿੱਤਾ ਸੀ ਉਦੋਂ।
ਠੀਕ ਆ ਜੀ। ਬਾਈ ਦੱਸਦਾ ਏ ਕਿ ਤੇਰਾਂ ਲੀਟਰ ਦੁੱਧ ਦਿੱਤਾ ਇਹਨੇ ਸੱਜਰ ਨੇ। ਬਾਕੀ ਸੱਤ ਕਿਲੋ ਇਸ ਵਕਤ ਨੈਟ ਕੰਡੇ ਵਾਲਾ ਤਿਆਰ ਆ। ਕੀ ਮੁੱਲ ਆ ਬਾਈ ਇਹਦਾ?
ਇਹਦਾ ਵੀਰੇ ਪੈਂਹਠ ਹਜ਼ਾਰ ਰੁਪਏ।
ਮਾਨਤਾਨ ਹੋ ਜਾਊਗਾ ਜੀ?
ਥੋੜਾ ਬਹੁਤਾ ਹੋਊਗਾ।
ਠੀਕ ਆ ਜੀ,
ਹਾਂਜੀ, ਪੈਸੇ ਆਪਾਂ ਮੰਗੇ ਹੀ ਓਨੇ ਜਿੰਨੇ ਦੀ ਆਪਾਂ ਵੇਚਣੀ ਹੈ।
ਠੀਕ ਆ ਜੀ।
ਹਾਂਜੀ ਹਾਂਜੀ।
ਪੈਂਹਠ ਹਜ਼ਾਰ ਰੁਪਇਆ ਬਾਈ ਮੁੱਲ ਕਰਦੇ ਆ। ਬਾਈ ਕਹਿੰਦੇ ਮਾਨਤਾਨ ਹੋ ਜਾਊਗਾ ਜਿਹੜਾ ਵੀਰ ਚੱਲ ਕੇ ਆਊਗਾ ਜੀ। ਦੋ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਦੂਜਾ ਸੂਆ ਸੂਣ ਵਾਲੀ ਆ,
ਠੀਕ ਆ ਜੀ। ਤੇ ਕਿੰਨੇ ਕੁ ਦਿਨ ਲੈ ਜੂ ਬਾਈ?
ਚਾਰ ਪੰਜ ਦਿਨ ਜਾ ਸਕਦੀ, ਚਾਰ ਕੁ ਦਿਨ।
ਚਾਰ ਪੰਜ ਡੇਢ ਮੁਤਾਬਕ ਚਾਰ ਪੰਜ ਦਿਨਾਂ ਦੀ ਕੱਚੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਪਿਛਲੇ ਸੂਏ ਕਿੰਨਾ ਦੁੱਧ ਦਿੱਤਾ ਇਹਨੇ?
ਦੁੱਧ ਵੀਰੇ ਸੋਲਾਂ ਲੀਟਰ ਦੁੱਧ।
ਸੋਲਾਂ ਲੀਟਰ ਚੋਇਆ ਵਾ ਆਪਣਾ। ਤੇ ਅਗਲੀ ਵਾਰ ਬਾਈ ਕਿੰਨਾ ਕੁ ਦੇ ਦੂ?
ਹਾਂਜੀ, ਸੋਲਾਂ। ਅਭੀ ਕੀ ਵੀਰੇ ਊਂ ਦਾ ਸੇਵਾ ਤੇ ਡਿਪੈਂਡ ਆ, ਪਰ ਉਮੀਦ ਹੈਗੀ ਵੀ ਅਠਾਰਾਂ ਕਿਲੋ ਦੁੱਧ ਹੋਊਗੀ ਆਰਾਮ।
ਹਾਂਜੀ, ਠੀਕ ਆ ਜੀ। ਬਾਕੀ ਸੇਵਾ ਤਾਂ ਜੇ ਕੋਈ ਚੰਗੀ ਕਰ ਲੂ ਤਾਂ ਹੋ ਸਕਦਾ ਪਲੱਸ ਵੀ ਲੈ ਲੇ ਜੀ।
ਹਾਂਜੀ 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 ਹਾਂਜੀ।
ਤੇ ਬਾਈ ਸੀਮਨ ਕਿਹੜਾ ਲੱਗਿਆ ਤੇ
ਸੀਮਨ ਇਹਦੇ ਲੱਗਿਆ ਅਰਜਨ ਕੁੰਗੜ ਦਾ।
ਤੇ ਆਪਣੇ ਕੋਲ ਰਿਕਾਰਡ ਹੈਗਾ ਬਾਈ ਪ੍ਰੋਪਰ?
ਨਹੀਂ, ਉਹ ਰਿਕਾਰਡ ਤਾਂ ਨਹੀਂ ਰੱਖਿਆ ਮੈਂ ਸਾਂਭ।
ਰਿਕਾਰਡ ਨਹੀਂ? ਤੇ ਜੇ ਡਾਕਟਰ ਤੋਂ ਇਹ ਆਈ ਹੋਈ ਆ ਬਈ, ਡਾਕਟਰ ਕਹਿ ਦੂਗਾ ਜੀ, ਜ਼ਿੰਮੇਵਾਰੀ ਲੈ ਲੂ ਡਾਕਟਰ?
ਹਾਂ, ਹੈਗਾ ਭਰਾਇਆ ਟੀਕਾ। ਹਾਂਜੀ ਹਾਂਜੀ। ਮੈਂ ਆਪ ਹੀ ਏ ਆਈ ਕਰ ਦਾਂਗਾ।
ਠੀਕ ਆ ਜੀ, ਆਪ ਹੀ ਕੰਮ ਕਰਦੇ ਆ ਜੀ।
ਹਾਂ ਹਾਂ।
ਠੀਕ ਆ ਜੀ, ਇਹ ਵੀ ਤੋਰ ਕੇ ਦਿਖਾ ਦਿਓ ਜੀ। ਬਾਈ ਦੱਸਦਾ ਏ ਅਰਜਨ ਕੁੰਗੜ ਦਾ ਟੀਕਾ ਲੱਗਿਆ ਵਾ। ਬਾਕੀ ਫੇਸ ਕੁਆਲਿਟੀ ਇਹਦੀ ਵੀ ਸੋਹਣੀ ਆ। ਪਿਛਲੇ ਸੂਏ ਬਾਈ ਦੱਸਦਾ ਕਿ ਸੋਲਾਂ ਕਿਲੋ ਦੁੱਧ ਚੋਇਆ ਵਾ। ਐਨਪੀਆਰ ਪਲੱਸ ਦੀ ਉਮੀਦ ਕਰਦੇ ਆ। ਬਾਕੀ ਦੁੱਧ ਸੇਵਾ ਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਸਕਦਾ। ਹਵਾਨਾ ਤੁਸੀਂ ਕਰਮ ਵਾਲੀ ਦਾ ਦੇਖ ਸਕਦੇ ਹੋ, ਸੋਹਣਾ ਏ ਐਨ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ। ਤਿੰਨ ਤੋਂ ਚਾਰ ਦਿਨਾਂ ਦੀ ਕੱਚੀ ਹੈ ਜੀ, ਉਦੋਂ ਤੱਕ ਹਵਾਨਾ ਪੂਰਾ ਟੌਪ ਦਾ ਤਿਆਰ ਕਰ ਲੈਣਾ। ਸੋਲਾਂ ਕਿਲੋ ਪਿਛਲੇ ਸੂਏ ਬਾਈ ਕਹਿੰਦਾ ਚੋਇਆ ਵਾ, ਐਨਪੀਆਰ ਅਠਾਰਾਂ ਦੀ ਉਮੀਦ ਕਰਦੇ ਆ। ਬਾਕੀ ਦੁੱਧ ਸੇਵਾ ਦਾ ਜੀ। ਕੀ ਮੁੱਲ ਆ ਬਾਈ ਇਹਦਾ?
ਇਹਦਾ ਇੱਕ ਲੱਖ ਪੰਤਾਲੀ ਹਜ਼ਾਰ ਹੈ।
ਮਾਨ ਤਾਨ ਹੋ ਜੂਗਾ ਜੀ?
ਥੋੜਾ ਬਹੁਤਾ ਹੋਊਗਾ, ਜ਼ਿਆਦਾ ਨਹੀਂ।
ਇੱਕ ਲੱਖ ਪੰਤਾਲੀ ਹਜ਼ਾਰ ਰੁਪਇਆ ਬਾਈ ਮੁੱਲ ਕਰਦੇ ਆ। ਬਾਈ ਕਹਿੰਦੇ ਮਾਨ ਤਾਨ ਹੋ ਜਾਊਗਾ ਜਿਹੜਾ ਵੀ ਚੱਲ ਕੇ ਆਊਗਾ। ਨੰਬਰ ਬਾਈ ਦਾ ਥੱਲੇ ਵਾਲੇ ਪਾਸੇ ਸਕਰੀਨ ਤੇ ਚੱਲ ਰਿਹਾ ਏ, ਬਾਈ ਨਾਲ ਕਨੈਕਟ ਕਰ ਸਕਦੇ ਆ। ਤਿੰਨ ਨੰਬਰ, ਇਹ ਮੱਝ ਦੀ ਕੀ ਡਿਟੇਲ ਆ ਜੀ?
ਇਹ ਮੱਝ ਤੀਜਾ ਸੂਆ ਸੂਣੀ ਹੈ ਜੀ।
ਕਿੰਨੇ ਕੁ ਦਿਨ ਲੈ ਜੂ ਬਾਈ?
ਦਿਨ ਲੈ ਜੂ ਪੰਜ ਸੱਤ ਦਿਨਾਂ ਜੀ।
ਠੀਕ ਆ ਜੀ। ਤੇ ਇਹਦੇ ਬਾਈ ਸੀਮਨ ਕਿਹੜਾ ਲੱਗਿਆ ਵਾ?
ਇਹਦੇ ਵੀ ਨਾਰਮਲ ਸੀਮਨ ਹੀ ਲੱਗਿਆ।
ਨਾਰਮਲ ਹੀ ਲੱਗਿਆ ਵਾ।
ਹਾਂਜੀ ਹਾਂਜੀ ਹਾਂਜੀ।
ਤੇ ਪਿਛਲੇ ਸੂਏ ਬਾਈ ਕਿੰਨੇ ਕਿੰਨਾ ਦੁੱਧ ਦਿੱਤਾ ਇਹਨੇ?
ਪਿਛਲੇ ਸੂਏ ਨੇ ਤੇਰਾਂ ਲੀਟਰ ਦੁੱਧ ਦਿੱਤਾ।
ਠੀਕ ਆ ਜੀ।
ਹਾਂਜੀ।
ਐਤਕੀ ਯਾਰ ਕਿੰਨੇ ਕੁ ਉਮੀਦ ਕਰਦੇ ਬਾਈ?
ਐਤਕੀ ਵਾਰੀ ਦਊਗੀ ਸੋਲਾਂ ਲੀਟਰ ਦੁੱਧ।
ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ। ਬਾਈ ਦੱਸਦਾ ਤੀਜੇ ਸੂਏ ਜੀ?
ਹਾਂ, ਤੀਜਾ ਸੂਆ।
ਤੀਜੇ ਸੂਏ ਸੂਣਾਂਗੇ ਲਗਭਗ
ਹਾਂ, ਪੰਜ ਛੇ ਦਿਨ, ਪੰਜ ਛੇ ਦਿਨ।
ਲਗਭਗ ਹਫ਼ਤੇ ਦੀ ਕੱਚੀ ਆ। ਬਾਕੀ ਦੋ ਚਾਰ ਦਿਨ ਪਸ਼ੂ ਉੱਪਰ ਵੀ ਲੈ ਜਾਂਦਾ। ਤੇਰਾਂ ਕਿਲੋ ਦੁੱਧ ਬਾਈ ਦੱਸਦਾ ਪਿਛਲੇ ਸੂਏ ਦਿੱਤਾ ਹੋਇਆ ਏ। ਐਤਕੀ ਪਲੱਸ ਦੀ ਉਮੀਦ ਕਰਦੇ। ਕੱਦ ਕੋਈ ਕੱਦ ਕਾਠ ਦੇਖ ਸਕਦੇ ਹੋ, ਉੱਚੇ ਲੰਮੇ ਕੱਦ ਕਾਠ ਦੇ। ਥਣ ਤੁਸੀਂ ਨੇੜੇ ਤੋਂ ਚੈੱਕ ਕਰ ਲਓ, ਸੋਹਣੇ ਆ ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ। ਬਾਕੀ ਫੇਸ ਕੁਆਲਿਟੀ ਸੋਹਣੀ ਹੈ। ਹਵਾਨਾ ਚੈੱਕ ਕਰ ਸਕਦੇ ਹੋ ਤੁਸੀਂ ਕਰਮ ਵਾਲੀ ਦਾ। ਬੰਦ ਹੋ ਵੀਰ ਬਸ। ਕੀ ਮੁੱਲ ਆ ਬਾਈ ਇਹਦਾ?
ਇਹਦਾ ਵੀਰੇ ਸਤਾਸੀ ਹਜ਼ਾਰ ਰੁਪਇਆ ਜੀ।
ਮਾਨਤਾਨ ਹੋ ਜਾਊਗਾ ਜੀ?
ਹਾਂਜੀ, ਥੋੜਾ ਬਹੁਤਾ ਹੋ ਜਾਊਗਾ ਮਾਮਲਾ।
ਠੀਕ ਹੈ ਜੀ। ਸਤਾਸੀ ਹਜ਼ਾਰ ਰੁਪਇਆ ਬਾਈ ਮੁੱਲ ਕਰਦੇ ਆ। ਬਾਈ ਕਹਿੰਦੇ ਮਾਨਤਾਨ ਕਰ ਦਾਂਗੇ ਜਿਹੜਾ ਵੀਰ ਚੱਲ ਕੇ ਆਊਗਾ ਜੀ। ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ। ਤੇ ਚਾਰ ਨੰਬਰ ਬੱਲ।
ਇਹ ਵੀਰੇ ਬਾਦਸ਼ਾਹ ਸਾਹਨ ਜੱਗਾ ਰੋਡੇ।
ਠੀਕ ਆ ਜੀ।
ਉਹ ਸਾਹਨ ਦੀ ਬੇਟੀ ਆ ਇਹ।
ਠੀਕ ਆ ਜੀ।
ਤੇ ਦੂਜਾ ਸੂਏ ਵਾਸਤੇ ਪ੍ਰੈਗਨੈਂਟ ਹੈਗੀ ਹੁਣ।
ਠੀਕ ਆ ਜੀ।
ਪਹਿਲੇ ਸੂਏ ਨੇ ਚੌਦਾਂ ਲੀਟਰ ਦੁੱਧ ਦਿੱਤਾ ਹੈ।
ਠੀਕ ਆ ਜੀ।
ਹਾਂਜੀ।
ਤੇ ਹੁਣ ਬਾਈ ਕਿਹੜਾ ਟੀਕਾ ਲੱਗਿਆ ਇਹਦੇ?
ਹੁਣ ਇਹਦੇ ਅਲਬਖਸ਼ ਦਾ ਲੱਗਿਆ ਟੀਕਾ।
ਠੀਕ ਆ, ਬਖਸ਼ ਦਾ ਲੱਗਿਆ ਵਾ ਜੀ।
ਹਾਂਜੀ ਹਾਂਜੀ ਹਾਂਜੀ।
ਬਾਕੀ ਫੇਸ ਕੁਆਲਿਟੀ ਸੋਹਣੀ ਆ ਤੇ ਬਾਈ ਜੱਗੇ ਰੋਡੇ ਨੂੰ ਤਾਂ ਤੁਸੀਂ ਜਾਣਦੇ ਹੀ ਹੋ, ਚੰਗਾ ਸਾਹਨ ਆ ਜੀ। ਇਹ ਵੀ ਤੋਰ ਕੇ ਦਿਖਾ ਦਿਓ ਜੀ। ਕਿੰਨੇ ਕੁ ਦਿਨ ਲੈ ਜੂ ਬਾਈ ਇਹ?
ਇਹ ਤਾਂ ਵੀਰੇ ਅਜੇ ਲੈ ਜੂਗੀ ਵੀਹ ਦੇ ਲਗਭਗ ਦਿਨ ਲੈ ਜੂਗੀ।
ਲੱਗ ਤਰੀਕ ਮੁਤਾਬਕ ਵੀਹ ਕੁ ਦਿਨ ਲੈ ਜੂ।
ਹਾਂ, ਵੀਹ ਕੁ ਦਿਨ ਲੈ ਜੂਗੀ।
ਦੋ ਚਾਰ ਦਿਨ ਪਸ਼ੂ ਕਈ ਵਾਰ ਪਹਿਲਾਂ ਵੀ ਸੂ ਪੈਂਦਾ ਤੇ ਦੋ ਚਾਰ ਦਿਨ ਪਲੱਸ ਵੀ ਲੈ ਜਾਂਦਾ।
ਹਾਂਜੀ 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 ਹਾਂਜੀ।
ਕੱਦ ਕਾਠ ਇਹਦਾ ਵੀ ਚੰਗਾ ਜੀ, ਫੇਸ ਕੁਆਲਿਟੀ ਸੋਹਣੀ ਆ, ਦੇਖ ਸਕਦੇ ਹੋ। ਝੋਲੀ ਤੁਹਾਨੂੰ ਦਿਖਾ ਦਾਂਗੇ ਜੀ ਨੇੜੇ ਤੋਂ। ਕਰਮ ਵਾਲੀ ਤਿਆਰ ਕਰਦੀ ਆਉਂਦੀ ਆ, ਵੀਹਾਂ ਦਿਨਾਂ ਤੱਕ ਪੂਰਾ ਟੌਪ ਦਾ ਹਵਾਨਾ ਤਿਆਰ ਕਰ ਲੈਣਾ ਜੀ। ਕੁੰਡਾ ਸਿੰਗ ਆ, ਫੇਸ ਕੁਆਲਿਟੀ ਸੋਹਣੀ ਆ, ਦੇਖ ਸਕਦੇ ਹੋ, ਕੱਦ ਕਾਠ ਚੰਗਾ ਜੀ।
ਐਤਕੀ ਯਾਰ ਬਾਈ ਕਿੰਨੇ ਦੀ ਉਮੀਦ ਕਰਦੇ ਦੁੱਧ ਦੀ?
ਐਤਕੀ ਵਾਰ ਵੀਰੇ ਅਠਾਰਾਂ ਸਤਾਰਾਂ ਲੀਟਰ ਦੁੱਧ ਦਊਗੀ।
ਠੀਕ ਹੈ ਜੀ, ਕਿਉਂਕਿ ਜਾਤ ਬਰੀਡ ਵਾਲੀ ਹੈ ਜੀ, ਫੁੱਲ ਫੁੱਲ ਜਾਤ ਬਰੀਡ ਵਾਲੀ ਹੈ ਜੀ।
ਹਾਂਜੀ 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 ਹਾਂਜੀ। ਪਹਿਲੇ ਸੂਏ ਤਾਂ ਲਿੱਸੀ ਹੋਈ ਬਹੁਤ ਸੀਗੀ।
ਠੀਕ ਹੈ ਜੀ,
ਹਾਂਜੀ ਹਾਂਜੀ, ਫਿਰ ਵੀ ਦੁੱਧ ਬਹੁਤ ਸੋਹਣਾ ਦਿੱਤਾ ਇਹਨੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਸੇਵਾ ਦਾ ਜੇ ਕੋਈ ਵੀਰ ਵੱਧ ਕਰ ਲੂ, ਜਾਤ ਬਰੀਡ ਫੁੱਲ ਆ ਜੀ, ਸੋਹਣਾ ਕੁੰਡਾ ਸਿੰਗ, ਨੀਲੀ ਰਾਵੀ ਚ ਪੂਰੀਆਂ ਨਿਸ਼ਾਨੀਆਂ ਪੂਰੀਆਂ ਜੀ।
ਹਾਂਜੀ।
ਤੇ ਇਹਦਾ ਮੁੱਲ ਬਾਈ?
ਇਹਦਾ ਵੀਰ ਜੀ ਇੱਕ ਲੱਖ ਪਚਵੰਜਾ ਹਜ਼ਾਰ।
ਮਾਨਤਾਨ ਹੋ ਜਾਊਗਾ ਜੀ?
ਹਾਂਜੀ, ਮਾਨਤਾਨ ਕਰ ਦਿਆਂਗੇ।
ਇੱਕ ਲੱਖ ਪਚਵੰਜਾ ਹਜ਼ਾਰ ਰੁਪਇਆ ਬਾਈ ਮੁੱਲ ਕਰਦੇ ਆ। ਬਾਈ ਕਹਿੰਦੇ ਮਾਨਤਾਨ ਕਰ ਦਾਂਗੇ, ਜਿਹੜਾ ਵੀਰ ਚੱਲ ਕੇ ਆਊਗਾ। ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਦਾਂਗੇ। ਧੰਨਵਾਦ।